ਉਹ ਸਪੈਦੇ ਦਾ ਕਰਕੇ ਥੋੜੀ ਬਚਤ ਹੋ ਗਈ, ਨਹੀਂ ਤਾਂ ਨਹੀਂ ਤਾਂ ਮੁੱਧੀ ਹੋ ਜਾਣੀ।
ਲੈ ਗਿਆ ਉਹ।
ਇਹ ਵੱਜੀ ਕਿਵੇਂ ਵੀਰੇ, ਡਿੱਗੀ ਕਿਵੇਂ ਇਹ?
ਓਏ ਕਿਉਂ ਵੀਡੀਓ ਬਣਾਈ ਜਾਂਦਾ?
ਵੇਖੋ ਯਾਰ, ਕਿੰਨਾ ਮੰਦਭਾਗਾ ਦਿਨ ਚੜਿਆ। ਅੱਜ ਇੱਕ ਹੋਰ ਬੱਸ ਪਲਟ ਗਈ ਹੈ। ਸ੍ਰੀ ਮੁਕਤਸਰ ਸਾਹਿਬ ਦੀ ਬੱਸ ਆ ਇਹ ਤੇ ਮਲੋਟ ਤੋਂ ਮੁਕਤਸਰ ਆ ਰਹੀ ਸੀਗੀ ਇਹ ਤੇ ਮਹਿਰਾਜ ਵਾਲੇ ਪਿੰਡ ਦੇ ਵਿੱਚ ਪਲਟੀ। ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਵੱਧ ਤੋਂ ਵੱਧ, ਕਿਸੇ ਦਾ ਰਿਸ਼ਤੇਦਾਰ ਭੈਣ ਭਾਈ ਹੁੰਦਾ ਤਾਂ ਅਗਲੇ ਪੜਤਾਲ ਲੈਣਗੇ। ਸਪੈਦੇ ਕਰਕੇ ਬਚਤ ਰਹਿ ਗਈ ਇਹ ਬੱਸ ਦੀ ਪਲਟਣ ਨਾਲੋਂ, ਨਹੀਂ ਤਾਂ ਪੁੱਠੀ ਹੋ ਜਾਣੀ ਸੀ ਬੱਸ। ਸੋ ਦੱਸਦੇ ਆ ਕਿ ਹਜੇ ਤੱਕ ਸਵਾਰੀਆਂ ਦੀ ਬਚਤ ਆ। ਤੇ ਪਹਿਲਾਂ ਜਿਵੇਂ ਤੜਕੇ ਅੱਜ ਫਰੀਦਕੋਟ ਬੱਸ ਪਲਟੀ ਨਿਊ ਦੀਪ ਵਾਲਿਆਂ ਦੀ ਸੇਮ ਨਾਲ ਦੇ ਵਿੱਚ ਡਿੱਗੀ ਆ, ਕਈ ਸਵਾਰੀਆਂ ਦਾ ਨੁਕਸਾਨ ਹੋ ਗਿਆ, ਕਈਆਂ ਨੇ ਜਾਨ ਵੀ ਗਵਾਈ ਆ। ਤੇ ਪਰ ਬੜਾ ਯਾਰ ਅੱਜ ਇਹ ਮੰਦਭਾਗਾ ਦਿਨ ਆ। ਸੋ ਅਰਦਾਸ ਬੇਨਤੀ ਵੀ ਕਰਿਓ ਕਿ ਇਹੋ ਜਿਹਾ ਹਾਦਸਾ ਜਿਹੜਾ ਹੋਰ ਨਾ ਵਾਪਰੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀ। ਹੁਣੇ ਹੁਣੇ ਦੀ ਵੀਡੀਓ ਆ ਬਾਈ ਜੀ, ਹੁਣੇ ਹੀ ਪਲਟੀ ਆ ਇਹ, ਦਸਾਂ ਪੰਦਰਾਂ ਮਿੰਟਾਂ ਦੀ ਵੀਡੀਓ ਆ ਇਹ। ਹੁਣੇ ਸ਼ੇਅਰ ਕਰਿਓ ਜੋ ਵੀਰ ਬਣ ਕੇ ਵੱਧ ਤੋਂ ਵੱਧ, ਤਾਂ ਕਿ ਪਤਾ ਲੱਗ ਜੇ ਕਿਸੇ ਦਾ ਰਿਸ਼ਤੇਦਾਰ ਬੱਚਾ ਹੁੰਦਾ, ਕੋਈ ਸਟੂਡੈਂਟ ਹੁੰਦਾ ਪੜਨ ਵਾਲਾ।